ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੀ ਦੇਖ ਲਓ, ਯੂਕੇ ਦਾ ਸ਼ਹਿਰ ਹੈਗਾ ਬਰਮਿੰਘਮ, ਉੱਥੇ ਮਾਰਕੀਟ ਸ਼ੁਰੂ ਹੋ ਗਈ ਜੇ। ਇਹਨੂੰ ਕ੍ਰਿਸਮਸ ਮਾਰਕੀਟ ਵੀ ਕਹਿੰਦੇ ਵੇ, ਫਰੈਂਕਫਰਟ ਮਾਰਕੀਟ ਵੀ ਕਹਿੰਦੇ ਵੇ ਤੇ ਜਰਮਨ ਮਾਰਕੀਟ ਵੀ ਕਹਿੰਦੇ ਵੇ, ਤੇ ਰੌਣਕਾਂ ਬਹੁਤ ਹੈਗੀਆਂ ਜੀ। ਸਟਾਰਟਿੰਗ ਹੋ ਗਈ ਹੈ, ਇਹ ਹੁਣ ਚੱਲੇਗੀ ਨਵੇਂ ਸਾਲ ਤੱਕ। ਜੇ ਤੁਸੀਂ ਵੀ ਖਾਣ ਪੀਣ ਦੇ ਸ਼ੌਕੀਨ ਹੋ, ਬੀਅਰ ਸ਼ੀਅਰ ਪੀਣੀ ਹੈ, ਹੋਰ ਪੈਗ ਸ਼ੈਗ ਲਾਉਣਾ ਹੈ ਜਾਂ ਹੋਰ ਕੋਈ ਚੀਜ਼ ਖਾਣੀ ਪੀਣੀ ਹੈ, ਤੇ ਜ਼ਰੂਰ ਤੁਸੀਂ ਜਾਓ। ਇਹ ਸਿਟੀ ਸੈਂਟਰ ਦੇ ਸਟੇਸ਼ਨ ਦੇ ਬਿਲਕੁਲ ਨਾਲ ਹੀ ਮਾਰਕੀਟ ਲੱਗਦੀ ਹੈ। ਜਿਹੜੇ ਪੁਰਾਣੇ ਲੋਕ ਰਹਿੰਦੇ ਇੱਥੇ, ਉਹਨਾਂ ਨੂੰ ਤਾਂ ਸਾਰਾ ਪਤਾ ਹੈ, ਤੇ ਜਿਹੜੇ ਨਵੇਂ ਲੋਕ ਆਏ ਵੇ, ਉਹਨਾਂ ਨੂੰ ਵੀ ਜ਼ਰੂਰ ਜਾ ਕੇ ਇੰਜੋਏ ਕਰਨਾ ਚਾਹੀਦਾ, ਦੇਖਣਾ ਚਾਹੀਦਾ ਗੋਰਿਆਂ ਦਾ ਤਿਉਹਾਰ ਕਿਹੋ ਜਿਹਾ। ਅਸੀਂ ਪੰਜਾਬੀਆਂ ਤੇ ਆਪਣੀ ਦੀਵਾਲੀ ਮਨਾ ਲਈ ਹੈ, ਯਾਨੀ ਕਿ ਇੰਡੀਅਨ ਸਾਰੇ ਪੰਜਾਬੀ ਹੋਣ ਜਾਂ ਹਿੰਦੀ ਹੋਣ, ਸਭ ਨੇ ਦੀਵਾਲੀ ਮਨਾਈ ਹੈ। ਹੁਣ ਤੁਸੀਂ ਗੋਰਿਆਂ ਦਾ ਤਿਉਹਾਰ ਵੀ ਦੇਖੋ। ਦੇਖ ਲਓ ਤੁਸੀਂ, ਸ਼ੋਪਿੰਗ ਹੋ ਰਹੀ ਹੈ, ਸਟਾਲ ਲੱਗੇ ਹੋਏ ਖਾਣ ਪੀਣ ਦੇ, ਕੋਈ ਬੀਅਰ ਪੀ ਰਿਹਾ, ਕੋਈ ਚਿਕਨ ਖਾ ਰਿਹਾ, ਯਾਨੀ ਕਿ ਕੋਈ ਨਾ ਕੋਈ ਨਜ਼ਾਰਾ ਲੈ ਰਹੇ ਵੇ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ।